ਦਾਨਾ ਦੀਨਾ ਸਾਈਂ ਮੈਂਡਾ, ਨਾਨਕ ਸਾਰ ਨ ਜਾਣਾ ਤੇਰੀ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ
ਸੁਭਾਏ।
ਦਰਸ਼ਨ ਪਰਸੈ ਗੁਰੂ ਕੈ, ਜਨਮ
ਮਰਨ ਦੁਖ ਜਾਏ।
ਹੋਵੈ ਸਿਫਤ ਖਸਮ ਦੀ, ਨੂਰ ਅਰਸੋ ਕੁਰਸੋ
ਝਟੀਐ।
ਤੁਧ ਡਿਠੇ ਸੱਚੇ ਪਾਤਸ਼ਾਹ,
ਜਨਮ ਜਨਮ ਦੀ
ਸੱਜਣ ਸੱਚਾ ਪਾਤਸ਼ਾਹ।
ਸ਼ਾਹ ਦੇ ਸ਼ਾਹ।
ਜਿਸ ਪਾਸ ਬੈਠਿਆ ਸੋਹੀਐ।
ਸਭਨਾ ਦਾ ਵੇਸਾਹੁ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਿਆ ਪੜੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ। ਪੜੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਕਿਆ ਪੜੀਐ ਕਿਆ ਗੁਣੀਐ, ਕਿਆ ਵੇਦ ਪੁਰਾਨ ਸੁਣੀਐ। ਪੜੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਹਰਿ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੇ ਬਾਰੰਬਾਰਾ। ਰਹਾਉ। ਅੰਧਿਆਰੇ ਦੀਪਕ ਚਹੀਐ, ਇਕ ਵਸਤ ਅਗੋਚਰ ਲਹੀਐ। ਵਸਤ ਅਗੋਚਰ ਪਾਈ, ਘਟ ਦੀਪਕ ਰਹਿਆ ਸਮਾਈ। ਕਹਿ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ। ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਕਹਿ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ, ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬੇ ਕਮਾਲ ਵਾਲੀਏ ਕੁਲ ਆਲਮ ਰਹਿਬਰ ਏ ਕਾਇਨਾਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਸਤਸੰਗੀ ਪਿਆਰਿਓ, ਸਤਿਗੁਰ ਜੀ ਨੇ ਤਰਸ ਕੀਤਾ ਕਿ ਸੰਧਿਆ ਸਮੇਂ ਮਾਲਕ ਜੀ ਨੇ ਆਪਣੀ ਗੋਦ ਅੰਦਰ ਬਿਠਾ ਕੇ ਸੋਦਰ ਬਾਣੀ ਦੇ ਜਾਪ ਸਾਡੇ ਕੋਲੋਂ ਕਰਵਾਏ ਹੈ। ਸਤਿਗੁਰ ਜੀ ਦੇ ਚਰਨਾਂ 'ਚ ਅਰਦਾਸ, ਅਰਦਾਸ ਤੋਂ ਬਾਅਦ ਮਾਲਕ ਜੀ ਦਾ ਪਾਵਨ ਹੁਕਮ ਆਪ ਜੀ ਨੇ ਸਰਵਣ ਕੀਤਾ। ਜਿਵੇਂ ਕੱਲ੍ਹ ਆਪ ਸੰਗਤ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਗਈ ਸੀ ਕਿ ਲੜੀਵਾਰ ਇੱਕ ਕਥਾ ਜੋ ਆਪਾਂ ਨੇ ਆਰੰਭ ਕਰਨੀ ਹੈ ਜੀ, ਅੱਜ ਤੋਂ ਬਾਬਾ ਸ਼ੇਖ ਫਰੀਦ ਜੀ ਦੇ ਸ਼ਲੋਕਾਂ ਦੀ ਆਪਾਂ ਨੇ ਕਥਾ ਆਰੰਭ ਕਰਨੀ ਹੈ। ਸਤਿਗੁਰ ਦੀ ਬਾਣੀ ਦਾ ਇੱਕ ਫਰਮਾਨ ਹੈ ਜੀ ਕਿ ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ। ਨਹੀਂ ਮੇਰੇ ਕੋਲ ਤਾਕਤ ਜੀ ਕਿਸੇ ਬਾਪੂ ਦੀ ਬਾਣੀ ਦੀ ਕਥਾ ਕਰ ਸਕੀਏ, ਮੇਰੇ ਕੋਲ ਲਫ਼ਜ਼ ਨਹੀਂ ਹੈ, ਮੇਰੇ ਕੋਲ ਤਾਕਤ ਨਹੀਂ ਹੈ, ਪਰ ਮੇਰੇ ਮਾਲਕ ਕੋਲ ਤਾਕਤ ਹੈ ਤੇ ਸਤਿਗੁਰ ਕੋਲ ਤਾਕਤ ਨਹੀਂ ਹੈ। ਜਦੋਂ ਮਾਲਕ ਗੁੰਗਿਆਂ ਦੇ ਸਿਰ ਤੇ ਵੀ ਛੜੀ ਰੱਖਦਾ ਨਾ ਜੀ, ਉਹ ਵੀ ਗੀਤਾ ਦੇ ਅਰਥ ਕਰ ਜਾਂਦੇ ਆ। ਤੇ ਸਤਿਗੁਰ ਜੀ ਦੇ ਚਰਨਾਂ 'ਚ ਸੰਗਤ ਜੀ ਤੁਸੀਂ ਅਰਦਾਸ ਕਰਨੀ ਹੈ, ਕਿਉਂਕਿ ਸੰਗਤ ਦੀ ਅਰਦਾਸ ਬਹੁਤ ਵੱਡੀ ਹੈ। ਤੁਸੀਂ ਅਰਦਾਸ ਇਹ ਕਰਨੀ ਹੈ ਕਿ ਮਾਲਕ ਜੀ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਆਪਣੇ ਘਰ ਦੀ ਸਤਿਗੁਰ ਵਿਚਾਰ ਆਪ ਕਰਵਾ ਲਵੇ। ਮਾਲਕ ਜੀ ਮਿਹਰਮਤ ਕਰਨ, ਸਤਿਗੁਰ ਤਰਸ ਕਰਨ। ਆਓ ਅੱਜ ਪਹਿਲਾ ਸ਼ਲੋਕ ਬਾਬਾ ਸ਼ੇਖ ਫਰੀਦ ਜੀ ਦਾ ਜੋ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੇ ਤੇਰਾਂ ਸੌ ਸਤੱਤਰ ਅੰਗ ਦੇ ਉੱਤੇ ਸੁਭਾਇਮਾਨ ਹੈ, ਉਹਦੀ ਆਪਾਂ ਨੇ ਵਿਆਖਿਆ ਕਰਨੀ ਹੈ। ਇੱਕ ਵਾਰੀ ਸਤਿਗੁਰ ਜੀ ਦੇ ਚਰਨਾਂ 'ਚ ਲਵਾਇਓ ਹਾਜ਼ਰੀ, ਪਿਆਰ ਤੇ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਦੇ ਇਕੱਲੇ ਬੈਠ ਕੇ ਸੋਚਿਓ ਜੀ ਕਿ ਸਾਡੇ ਹੱਥ ਦੇ ਵਿੱਚ ਨਾ ਤਾਂ ਜਨਮ ਹੈ ਕਿ ਜਨਮ ਕਦੋਂ ਹੋਣਾ, ਸਾਨੂੰ ਨਹੀਂ ਪਤਾ ਕਿ ਜਨਮ ਸਾਡਾ ਕਦੋਂ ਹੋਇਆ, ਬਾਅਦ ਵਿੱਚੋਂ ਠੀਕ ਹੈ, ਅਸੀਂ ਉਸ ਡੇਟ ਨੂੰ ਮੁੱਖ ਰੱਖ ਕੇ ਜਨਮ ਦਿਨ ਤਾਂ ਮਨਾਉਂਦੇ ਆ, ਪਰ ਪਹਿਲਾ ਬੰਦਾ ਭਵਿੱਖਬਾਣੀ ਨਹੀਂ ਕਰ ਸਕਦਾ ਕਿ ਆਹ ਤਰੀਕ ਨੂੰ ਮੇਰਾ ਜਨਮ ਹੋਣਾ ਹੈ। ਜਨਮ ਦੇਣਾ ਕਿਹਦੇ ਹੱਥ 'ਚ ਹੈ ਜੀ? ਰੱਬ ਦੇ ਹੱਥ 'ਚ। ਤੇ ਯਾਦ ਰੱਖਿਓ, ਮੌਤ ਵੀ ਸਾਨੂੰ ਨਹੀਂ ਪਤਾ ਕਦੋਂ ਹੋਣੀ ਹੈ, ਤੇ ਮੌਤ ਵੀ ਕਿਹਦੇ ਹੱਥ ਵਿੱਚ ਹੈ? ਪਰਮਾਤਮਾ ਦੇ ਹੱਥ 'ਚ। ਨਾ ਸਾਡੇ ਹੱਥ ਦੇ ਵਿੱਚ ਜਨਮ ਹੈ ਤੇ ਨਾ ਸਾਡੇ ਹੱਥ ਦੇ ਵਿੱਚ ਮੌਤ ਹੈ। ਪਰ ਸਾਨੂੰ ਸਤਿਗੁਰ ਗੁਰੂ ਨਾਨਕ ਬਾਬੇ ਨੇ ਇਹ ਗੱਲ ਸਿਖਾ ਦਿੱਤੀ ਹੈ ਕਿ ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਪਰ ਅਸੀਂ ਉਲਟ ਆਪਣਾ ਜੀਵਨ ਬਤੀਤ ਕਰ ਰਹੇ ਹਾਂ। ਅਸੀਂ ਜੀਵਨ ਨੂੰ ਸੱਚ ਮੰਨ ਕੇ ਬੈਠ ਗਏ ਤੇ ਮੌਤ ਨੂੰ ਝੂਠ ਮੰਨ ਕੇ ਬੈਠ ਗਏ। ਜੀਵਨ ਹਰ ਬੰਦਾ ਜਿਉਣਾ ਚਾਹੁੰਦਾ, ਪਰ ਮਰਨਾ ਕੋਈ ਵੀ ਨਹੀਂ ਚਾਹੁੰਦਾ। ਪਰ ਇਹ ਪਤਾ ਹੈ, ਸੱਚਾਈ ਹੈ ਕਿ ਮਰਨਾ ਇੱਥੇ ਹਰ ਇੱਕ ਬੰਦੇ ਨੇ ਹੈ। ਮੇਰੇ ਮਾਲਕ ਨੇ ਕਿਹਾ, ਇੱਥੇ ਵੱਡੇ ਤੋਂ ਵੱਡਾ ਰਾਜਾ ਆਇਆ, ਕੋਈ ਇੱਥੇ ਫਕੀਰ ਆਇਆ, ਇੱਥੇ ਕੋਈ ਦਾਨੀ ਆਇਆ, ਇੱਥੇ ਕੋਈ ਗਿਆਨੀ ਆਇਆ, ਸਭ ਨੂੰ ਜਾਣਾ ਪੈਣਾ। ਮੇਰੇ ਮਾਲਕ ਨੇ ਕਿਹਾ, ਰਾਣਾ ਰਾਓ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਬਾਰੀ ਆਪੋ ਆਪਣੀ ਕੋਇ ਨਾ ਬੰਦੇ ਧੀਰ। ਇੱਥੇ ਕਿਸੇ ਨੇ ਨਹੀਂ ਰਹਿਣਾ। ਤੁਸੀਂ ਨਿਗਾਹ ਮਾਰ ਕੇ ਦੇਖੋ, ਪਤਾ ਨਹੀਂ ਕਿੰਨੇ ਕੁ ਦੁਨੀਆ ਵਿੱਚ ਆਏ ਤੇ ਕਿੰਨੇ ਕੁ ਚਲੇ ਗਏ। ਤੇ ਅਸੀਂ ਜੇ ਦੁਨੀਆ ਵਿੱਚ ਆਏ ਹਾਂ ਤੇ ਇਹਦਾ ਮਤਲਬ ਇਹ ਹੈ ਕਿ ਇੱਕ ਦਿਨ ਅਸੀਂ ਵੀ ਦੁਨੀਆ ਤੋਂ ਜਾਣਾ। ਜਿਹਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਖਿਆ ਕਿ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਉਹਨੇ ਮਰਨਾ ਹੀ ਮਰਨਾ ਇੱਕ ਦਿਨ ਜੋ ਦੁਨੀਆ ਵਿੱਚ ਆਇਆ। ਅੱਜ ਪਹਿਲੇ ਸ਼ਲੋਕ ਵਿੱਚ ਬਾਬਾ ਸ਼ੇਖ ਫਰੀਦ ਉਹਨਾਂ ਨੇ ਇਹੀ ਗੱਲ ਆਖੀ ਹੈ। ਕਹਿੰਦੇ ਜਿਤ ਦਿਹਾੜਾ, ਦਿਹਾੜੇ ਦਾ ਅਰਥ ਹੈ ਜਿਹੜੇ ਦਿਨ, ਜਿਤ ਦਿਹਾੜੇ ਧਨ ਵਰੀ। ਕਹਿੰਦੇ ਜਿੱਦਣ ਭਾਈ ਤੂੰ ਇਸ ਦੁਨੀਆ ਨੂੰ ਛੱਡ ਕੇ ਜਾਣਾ ਆ, ਸਾਏ ਲਏ ਲਿਖਾਏ, ਅਸੀਂ ਪਰਮਾਤਮਾ ਦੇ ਕੋਲੋਂ ਮੌਤ ਵਾਲਾ ਦਿਨ ਲਿਖਾ ਕੇ ਆਏ ਆ। ਜਿੱਦਣ ਪਰਮਾਤਮਾ ਨੇ ਸਾਨੂੰ ਇਸ ਦੁਨੀਆ 'ਚ ਭੇਜਿਆ ਨਾ ਜੀ, ਤੇ ਸਤਿਗੁਰ ਨੇ ਸਾਨੂੰ ਨਾਲ ਦੀ ਨਾਲ ਇੱਕ ਡੇਟ ਲਿਖ ਕੇ ਭੇਜ ਦਿੱਤੀ, ਪੁੱਤਰ ਤੂੰ ਦੁਨੀਆ 'ਚ ਚੱਲਿਆ ਤੇ ਤੂੰ ਪੰਜਾਹ ਸਾਲ ਜੀ ਕੇ ਆਉਣਾ, ਕਿਸੇ ਨੇ ਸੱਠ ਸਾਲ ਜੀ ਕੇ ਆਉਣਾ, ਕਿਸੇ ਨੇ ਕੁਝ ਮਹੀਨੇ ਜੀ ਕੇ ਆਉਣਾ, ਕਿਸੇ ਨੇ ਜਵਾਨੀ ਦੇ ਪਹਿਰ ਤੱਕ ਜੀ ਕੇ ਆਉਣਾ। ਜਿਸ ਬੰਦੇ ਨੇ ਦੁਨੀਆ 'ਚ ਜਨਮ ਲਿਆ ਆ, ਤੇ ਯਾਦ ਰੱਖਿਓ ਆਪਣੀ ਮੌਤ ਦੀ ਡੇਟ, ਮੌਤ ਦਾ ਕਾਰਨ ਤੇ ਕਿਹੜੀ ਥਾਂ ਤੇ ਮੌਤ ਹੋਣੀ ਹੈ, ਇਹ ਚੀਜ਼ ਲਿਖਾ ਕੇ ਲੈ ਕੇ ਆਇਆ। ਬਾਬਾ ਫਰੀਦ ਜੀ ਕਹਿੰਦੇ ਠੀਕ ਹੈ, ਅਸੀਂ ਉਸ ਗੱਲ ਨੂੰ ਇਗਨੋਰ ਕਰ ਸਕਦੇ ਹਾਂ, ਅਸੀਂ ਮੌਤ ਦੀ ਗੱਲ ਤੋਂ ਡਰਦੇ ਹਾਂ, ਪਰ ਸੱਚਾਈ ਇਹ ਆ, ਗੁਰੂ ਗ੍ਰੰਥ ਸਾਹਿਬ ਮਾਲਕ ਜੀ ਕਹਿੰਦੇ ਜਿੱਦਣ ਬੰਦਾ ਦੁਨੀਆ 'ਚ ਆਇਆ ਤੇ ਉੱਦਣ ਜਨਮ ਦੇ ਨਾਲ ਮੌਤ ਵਾਲੀ ਤਰੀਕ ਲਿਖਾ ਕੇ ਆਇਆ। ਇੱਕ ਛੋਟੀ ਜਿਹੀ ਉਦਾਹਰਨ ਦੇ ਦਿਆਂ, ਤੁਸੀਂ ਰੋਜ਼ ਪੜ੍ਹਦੇ ਹੋ ਇਸ ਪੰਕਤੀਆਂ ਨੂੰ।
ਪੁਰਾਣੇ ਸਮੇਂ ਵਿੱਚ ਕੀ ਹੁੰਦਾ ਸੀ ਕਿ ਜਦੋਂ ਧੀ ਜਵਾਨ ਹੋ ਜਾਂਦੀ ਸੀ ਨਾ ਜੀ, ਫਿਰ ਮਾਪੇ ਕਹਿੰਦੇ ਹੁੰਦੇ ਸੀ ਸਾਡੀ ਧੀ ਜਵਾਨ ਹੋ ਗਈ ਹੈ, ਹੁਣ ਇਹਦੇ ਵਾਸਤੇ ਕੋਈ ਵਰ ਲੱਭਣਾ ਸ਼ੁਰੂ ਕਰ ਦਈਏ, ਇਹਦਾ ਅਸੀਂ ਵਿਆਹ ਕਰਨਾ ਹੈ। ਵਰ ਲੱਭਿਆ ਗਿਆ ਜੀ। ਫਿਰ ਉਹ ਇੱਕ ਡੇਟ ਰੱਖੀ ਜਾਂਦੀ ਸੀ ਕਿ ਆਹ ਤਰੀਕ ਨੂੰ ਅਸੀਂ ਆਪਣੀ ਧੀ ਨੂੰ ਤੋਰਨਾ ਹੈ। ਮਹੀਨਾ ਦੇਖਿਆ ਗਿਆ, ਮਹੀਨੇ ਵਿੱਚ ਡੇਟ ਦੇਖੀ ਗਈ, ਉਹ ਦਿਨ ਦੇਖਿਆ ਗਿਆ। ਫਿਰ ਜਿਉਂ-ਜਿਉਂ ਸਮਾਂ ਨੇੜੇ ਆਉਂਦਾ ਤੇ ਤਿਉਂ-ਤਿਉਂ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਫਿਰ ਇੱਕ ਦਿਨ ਐਸਾ ਆਉਂਦਾ ਕਿ ਜਿੱਦਣ ਲਾੜਾ ਜੰਜ ਲੈ ਕੇ ਆਉਂਦਾ ਤੇ ਸਾਡੀ ਧੀ ਨੂੰ ਆਪਣੇ ਨਾਲ ਵਿਆਹ ਕੇ ਲੈ ਜਾਂਦਾ। ਅਸੀਂ ਉਹਦਾ ਟਾਈਮ ਵੀ ਰੱਖ ਦਿੱਤਾ, ਦਿਨ ਵੀ ਰੱਖ ਦਿੱਤਾ। ਉਹ ਦੇਖੋ ਨਾ, ਕਾਰਡ 'ਤੇ ਸਭ ਕੁਝ ਲਿਖਿਆ ਹੁੰਦਾ, ਇੰਨੇ ਵਜੇ ਬਰਾਤ ਹੋਣੀ ਹੈ, ਇੰਨੇ ਵਜੇ ਰੋਟੀ ਹੈ ਤੇ ਇੰਨੇ ਵਜੇ ਡੋਲੀ ਦੀ ਵਿਦਾਈ ਹੈ। ਗੁਰੂ ਨਾਨਕ ਬਾਬੇ ਨੇ ਕਿਹਾ, ਕਹਿੰਦੇ ਦੇਖ ਭਾਈ, ਧੀ ਤੁਸੀਂ ਵਿਆਹ ਕੇ ਤੋਰ ਦਿੱਤੀ, ਇਹ ਗੱਲ ਚੇਤੇ ਰੱਖਿਓ, ਧੀ ਨੇ ਥੋੜ੍ਹੇ ਸਮੇਂ ਬਾਅਦ ਫੇਰ ਗੇੜਾ ਮਾਰਨਾ। ਪਰ ਯਾਦ ਰੱਖੋ ਜੀ, ਇੱਕ ਵਾਰੀ ਅੰਦਰੋਂ ਜਿੰਦ ਨਿਕਲ ਗਈ ਨਾ, ਇਹਨੇ ਮੁੜ ਕੇ ਨਹੀਂ ਆਉਣਾ ਹੈ। ਸਾਨੂੰ ਰੋਜ਼ ਬਾਪੂ ਨੇ ਆਪਣੇ ਕੋਲ ਬਿਠਾ ਕੇ ਸ਼ਬਦ ਪੜ੍ਹਾਏ ਆ ਜੀ ਕਿ ਸੰਬਤ ਸਾਹਾ ਲਿਖਿਆ ਮਿਲਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ, ਪਹੁੰਚੀ ਦਾ ਅਰਥ ਹੈ ਸੱਦਾ ਜੀ। ਉਹ ਦੇਖੋ ਨਾ, ਰੋਜ਼ ਤੁਸੀਂ ਸੁਣਦੇ ਹੋ ਜੀ ਫਲਾਣਾ ਮਰ ਗਿਆ, ਢਿਮਕਾਣਾ ਮਰ ਗਿਆ, ਅੱਜ ਉਹ ਸਾਡਾ ਰਿਸ਼ਤੇਦਾਰ ਚਲਾ ਗਿਆ, ਉਹ ਚਲਾ ਗਿਆ। ਇਹਦਾ ਮਤਲਬ ਹੈ ਕਿ ਸਾਰਿਆਂ ਦੇ ਘਰ ਵਿੱਚ ਸੱਦੇ ਪੈ ਰਹੇ ਆ। ਜੇ ਅੱਜ ਕਿਸੇ ਦਾ ਬੂਹਾ ਮੌਤ ਨੇ ਖੜਕਾਇਆ, ਇਹਦਾ ਮਤਲਬ ਹੈ ਕੱਲ੍ਹ ਮੇਰੀ ਵਾਰੀ ਵੀ ਆਉਣੀ ਹੈ। ਇਹਦੇ ਵਿੱਚ ਕੋਈ ਮੁਨਕਰ ਨਹੀਂ ਹੈ, ਕੋਈ ਡਰ ਵਾਲੀ ਗੱਲ ਨਹੀਂ ਹੈ। ਜੇ ਅੱਜ ਫਲਾਣਾ ਚਲਾ ਗਿਆ, ਇਹਦਾ ਮਤਲਬ ਹੈ ਕੱਲ੍ਹ ਮੇਰੀ ਵਾਰੀ ਵੀ ਆਉਣੀ ਆ, ਮੌਤ ਕੋਲੋਂ ਮੈਂ ਵੀ ਬਚ ਨਹੀਂ ਸਕਦਾ। ਬਾਬੇ ਫਰੀਦ ਨੇ ਅਗਾਂਹ ਜਾ ਕੇ ਕਹਿਣਾ ਆ ਕਿ ਬੁੱਢਾ ਹੋਆ ਸ਼ੇਖ ਫਰੀਦ ਕੰਬਣ ਲੱਗੀ ਦੇਹ, ਜੇ ਸੌ ਵਰਿਆ ਜੀਵਣਾ ਭੀ ਤਨ ਹੋਸੀ ਖੇਹ। ਇਹ ਇਸ ਦੇਹ ਨੇ ਖੇਹ ਹੋਣਾ ਹੀ ਹੋਣਾ ਇੱਕ ਦਿਨ। ਸਤਿਗੁਰ ਕਹਿੰਦੇ ਕਿ ਭਾਈ ਸੰਬਤ ਸ਼ਾਹਾ ਲਿਖਿਆ ਮਿਲਕਰ ਪਾਵੋ ਤੇਲ, ਦੇਖੋ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ, ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ। ਹੁਣ ਮੈਂ ਕੀ ਕਰਾਂ ਜੀ? ਤੇ ਸਤਿਗੁਰ ਕਹਿੰਦੇ ਸੱਦਣ ਹਾਰਾ ਸਿਮਰੀਏ। ਬੋਲੋ ਜੀ, ਸੱਦਣ ਹਾਰਾ ਸਿਮਰੀਐ, ਨਾਨਕ ਸੇ ਦੇ ਅਵੰਨ। ਕਹਿੰਦੇ ਸੱਦਾ ਦੇਣ ਵਾਲੇ ਪ੍ਰਮਾਤਮਾ ਨੂੰ ਸਿਮਰ, ਉਹ ਕਿ ਮੌਤ ਵਾਲਾ ਦਿਨ ਨੇੜੇ ਆ ਰਿਹਾ। ਹੁਣ ਮੈਂ ਪ੍ਰਮਾਤਮਾ ਨੂੰ ਕਿਉਂ ਸਿਮਰਾਂ ਜੀ? ਬਹੁਤ ਵੱਡਾ ਸਵਾਲ ਹੈ ਕਿ ਜਦੋਂ ਮੈਂ ਮਰੇ ਜਾਣਾ ਹੈ, ਮੇਰੀ ਮੌਤ ਨੇ ਮੈਨੂੰ ਆ ਕੇ ਲੈ ਜਾਣਾ ਹੈ, ਮੈਨੂੰ ਪ੍ਰਮਾਤਮਾ ਦਾ ਸਿਮਰਨ ਕਰਨ ਦਾ ਫਾਇਦਾ ਕੀ? ਹੁਣ ਫਾਇਦਾ ਸੁਣਿਓ ਜੀ ਕੀ ਹੈ। ਸਤਿਗੁਰ ਕਹਿੰਦੇ ਕਿਆ ਜਾਣਾ ਕਿ ਵ ਮਰੇਂਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਤੁਸੀਂ ਕਦੇ ਬਿੱਲੀ ਵੱਲ ਧਿਆਨ ਮਾਰਿਓ ਜੀ, ਜਦੋਂ ਬਿੱਲੀ ਚੂਹੇ ਨੂੰ ਪਕੜਦੀ ਹੈ ਨਾ ਜੀ, ਮੂੰਹ ਤਾਂ ਉਹਦਾ ਉਹੀ ਹੈ ਨਾ, ਚੂਹੇ ਨੂੰ ਇੱਕ ਵਾਰੀ ਉਹ ਝਪਟਾ ਮਾਰਦੀ ਹੈ ਤੇ ਚੂਹੇ ਦੀ ਜਾਨ ਕੱਢ ਦਿੰਦੀ ਹੈ। ਪਰ ਜਦੋਂ ਉਹੀ ਬਿੱਲੀ ਆਪਣੇ ਬਲੂੰਗੜੇ ਨੂੰ ਚੁੱਕਦੀ, ਉਹ ਫੇਰ ਮੂੰਹ ਨਾਲ ਚੁੱਕਦੀ ਹੈ, ਪਰ ਏਡੇ ਪਿਆਰ ਨਾਲ ਚੁੱਕਦੀ ਹੈ, ਇੱਕ ਥਾਂ ਤੇ ਦੂਜੀ ਥਾਂ ਲੈ ਕੇ ਜਾਂਦੀ ਹੈ, ਆਪਣੇ ਦੰਦ ਆਪਣੇ ਬਲੂੰਗੜੇ ਦੇ ਉਹ ਵੱਜਣ ਨਹੀਂ ਦਿੰਦੀ।
ਉਹੀ ਮੂੰਹ ਹੈ, ਉਹੀ ਬਿੱਲੀ ਹੈ, ਪਰ ਜਦੋਂ ਉਹਨੇ ਚੂਹੇ ਨੂੰ ਫੜਿਆ ਉਹਦੀ ਜਾਨ ਕੱਢਤੀ, ਪਰ ਜਦੋਂ ਉਹਨੇ ਆਪਣੇ ਬੱਚੇ ਨੂੰ ਫੜਿਆ ਤੇ ਉਹਨੂੰ ਇੱਕ ਥਾਂ ਤੇ ਦੂਜੀ ਥਾਂ ਲੈ ਗਈ। ਇਸੇ ਤਰ੍ਹਾਂ ਜਿਹੜਾ ਮਨੁੱਖ ਨਾਮ ਜਪਦਾ ਜੀ, ਪਰਮਾਤਮਾ ਜੇ ਉਹਨੂੰ ਮੌਤ ਵੀ ਦਿੰਦਾ ਤੇ ਮੌਤ ਵੀ ਬੜੀ ਪਿਆਰੀ ਦਿੰਦਾ, ਦੁੱਖ ਵਾਲੀ ਨਹੀਂ ਦਿੰਦਾ। ਪਰ ਜਿਹੜੇ ਨਾਮ ਤੋਂ ਟੁੱਟੇ ਹੋਏ ਆ, ਤੁਸੀਂ ਦੇਖਿਓ, ਮਾਫ ਕਰਿਓ, ਐਸੇ ਲੋਕ ਵੀ ਦੁਨੀਆ ਤੁਸੀਂ ਦੇਖੇ ਹੋਣੇ ਜਿਹੜੇ ਮੌਤ ਲਈ ਅਰਦਾਸਾਂ ਕਰਦੇ ਆ ਕਿ ਕਈ ਸਾਲ ਤੋਂ ਅਸੀਂ ਮੰਜੇ ਤੇ ਪਏ ਆ, ਸਾਨੂੰ ਮੌਤ ਆ ਜਾਵੇ, ਜਿਹੜੇ ਦੁੱਖ ਨੂੰ, ਜਿਹੜੇ ਨਰਕ ਨੂੰ ਮੈਂ ਭੋਗ ਰਿਹਾ, ਮੇਰੇ ਤੋਂ ਭੋਗਿਆ ਨਹੀਂ ਜਾਂਦਾ, ਇਹਦੇ ਨਾਲੋਂ ਚੰਗਾ ਮੈਨੂੰ ਮੌਤ ਆ ਜਾਵੇ। ਮਾਲਕ ਜੀ ਕਹਿੰਦੇ ਜਿਹੜਾ ਮਨੁੱਖ ਨਾਮ ਜਪੇਗਾ ਉਹਦੀ ਮੌਤ ਵੀ ਸੌਖੀ ਹੋਏਗੀ, ਪਰ ਜਿਹੜਾ ਬੰਦਾ ਨਾਮ ਤੋਂ ਟੁੱਟ ਗਿਆ, ਮਾਫ ਕਰਿਓ, ਉਹਦੇ ਸਾਹ ਨਿਕਲਣੇ ਵੀ ਔਖੇ ਹੋ ਜਾਣੇ ਆ। ਸਤਿਗੁਰ ਨੇ ਤਾਂ ਆਖਿਆ ਕਿ ਸੱਦਣ ਹਾਰਾ ਸਿਮਰੀਐ ਨਾਨਕ ਸੇ ਦੇ ਅਵੰਨ, ਜਿਤ ਦਿਹਾੜੇ ਧਨ ਵਰੀ ਸਾਏ ਲਏ ਲਿਖਾਏ, ਮਲਕ ਜੇ ਕੰਨੀ ਸੁਣੀਦਾ ਮੂੰਹ ਦਿਖਾਲੇ। ਮਲਕ ਦਾ ਇੱਥੇ ਅਰਥ ਹੈ ਫਰਿਸ਼ਤਾ। ਕਹਿੰਦੇ ਜਿਹੜਾ ਮੌਤ ਦਾ ਫਰਿਸ਼ਤਾ ਮੈਂ ਕੰਨੀ ਸੁਣਿਆ, ਅੱਜ ਫਲਾਣੇ ਨੂੰ ਲੈ ਗਿਆ, ਅੱਜ ਢਮਕਾਣੇ ਨੂੰ ਲੈ ਗਿਆ, ਅੱਜ ਉਹਨੇ ਮੇਰਾ ਬੂਹਾ ਖੜਕਾਤਾ ਕਿ ਚੱਲ ਭਾਈ ਤੇਰੀ ਤਿਆਰੀ ਆ ਹੁਣ। ਇਹ ਭਰੋਸਾ ਨਹੀਂ ਹੈ ਜੀ। ਐਵੇਂ ਨਾ ਹੰਕਾਰ ਕਰਿਆ ਕਰੋ, ਐਵੇਂ ਨਾ ਮੇਰੀ ਮੇਰੀ ਕਰਿਆ ਕਰੋ। ਰਾਤ ਨੂੰ ਸੁੱਤੇ ਆ, ਸਵੇਰੇ ਉੱਠਣਾ ਕਿ ਨਹੀਂ ਉੱਠਣਾ ਇਹ ਪਰਮਾਤਮਾ ਨੂੰ ਪਤਾ ਹੈ। ਨਾਲ ਨਾ ਤਾਂ ਕੋਈ ਇੱਥੇ ਕੁਝ ਲੈ ਕੇ ਗਿਆ ਜੀ, ਨਾ ਕਿਸੇ ਨੇ ਕੁਝ ਲੈ ਕੇ ਜਾਣਾ। ਮਾਲਕ ਨੇ ਕਿਹਾ ਰਾਤ ਨੂੰ ਬੰਦਾ ਸੁੱਤਾ, ਸਵੇਰੇ ਆਪ ਉੱਠਣਾ ਕਿ ਚਾਰ ਨੇ ਉਹਨੂੰ ਭਾਈ ਮੰਜੇ ਤੋਂ ਫੜ ਕੇ ਹੇਠਾਂ ਉਤਾਰਨਾ, ਇਹ ਪ੍ਰਮਾਤਮਾ ਜਾਣਦਾ ਆ। ਅਸੀਂ ਤਾਂ ਇੱਕ ਸਾਹ ਦੇ ਬੰਦੇ ਆ ਤੇ ਪਤਾ ਨਹੀਂ ਅਗਲਾ ਸਾਹ ਆਉਣਾ ਕਿ ਨਹੀਂ ਆਉਣਾ, ਤੇ ਮੈਂ ਐਵੇਂ ਸਾਰੀ ਉਮਰ ਹੰਕਾਰ ਕਰੀ ਜਾਵਾਂ। ਮਾਲਿਕ ਜੀ ਕਹਿੰਦੇ ਮਲਕ ਜੇ ਕੰਨੀ ਸੁਣੀਦਾ ਮੋਹ ਦਿਖਾਲੇ ਆਏ, ਅੱਜ ਉਸ ਮੌਤ ਦੇ ਫਰਿਸ਼ਤੇ ਨੇ ਮੇਰਾ ਵੀ ਬੂਹਾ ਖੜਕਾ ਦਿੱਤਾ, ਜਿਹੜਾ ਲੋਕਾਂ ਦੇ ਘਰ ਵਿੱਚ ਮੌਤ ਦੇ ਸੱਦੇ ਬਣਦਾ ਫਿਰਦਾ ਸੀਗਾ। ਹੁਣ ਉਹ ਕੀ ਕਰਦਾ ਜੀ ਆ ਕੇ ਮੌਤ ਦਾ ਫਰਿਸ਼ਤਾ? ਕਹਿੰਦੇ ਜਿੰਦ ਨਿਮਾਣੀ ਕੱਢੀਐ, ਉਹ ਸਾਡੇ ਅੰਦਰ ਤੇ ਜਿੰਦ ਨੂੰ ਕੱਢ ਰਿਹਾ ਹੈ। ਹੱਡਾ ਕੂ ਕੜਕਾਏ, ਕਹਿੰਦੇ ਹੁਣ ਜਦੋਂ ਜਿੰਦ ਨਿਕਲਦੀ ਹੈ ਜੀ ਤਕਲੀਫ ਤਾਂ ਹੋਣੀ ਹੈ, ਜਿਵੇਂ ਹੱਡੀਆਂ ਟੁੱਟਦੀਆਂ ਨਾ ਜੀ, ਇੱਦਾਂ ਤਕਲੀਫ ਹੋਣੀ ਹੈ। ਉਹਨਾਂ ਨੂੰ ਤਕਲੀਫ ਹੋਣੀ ਹੈ ਜਿਹੜੇ ਨਾਮ ਤੋਂ ਵਾਂਝੇ ਹੈ, ਨਾਮ ਤੋਂ ਟੁੱਟੇ ਹੋਏ ਹੈ। ਜਦੋਂ ਮੌਤ ਨੇ ਅੰਦਰ ਤੇ ਜਿੰਦ ਕੱਢੀ, ਕਹਿੰਦੇ ਐਡੀ ਤਕਲੀਫ ਹੋਈ ਜਿਵੇਂ ਹੱਡੀਆਂ ਟੁੱਟਦੀਆਂ ਹੋਣ। ਕਹਿੰਦੇ ਸਾਹੇ ਲਿਖੇ ਨਾ ਚੱਲਣੀ ਜਿੰਦੂ ਕੋ ਸਮਝਾਏ। ਬਾਬਾ ਫਰੀਦ ਜੀ ਕਹਿੰਦੇ ਦੁਨੀਆ ਦੇ ਲੋਕੋ ਇਹ ਗੱਲ ਸਮਝ ਲਓ ਕਿ ਪਰਮਾਤਮਾ ਦਾ ਲਿਖਿਆ ਹੋਇਆ ਕੋਈ ਵੀ ਦੁਨੀਆ 'ਚ ਮਿਟੇ ਨਹੀਂ ਸਕਦਾ। ਜੇ ਪਰਮਾਤਮਾ ਰੱਖਣ ਤੇ ਆ ਜਾਵੇ, ਦੁਨੀਆ ਜ਼ੋਰ ਲਾ ਲਵੇ, ਉਸ ਬੰਦੇ ਨੂੰ ਮਾਰ ਨਹੀਂ ਸਕਦੀ। ਜੇ ਪਰਮਾਤਮਾ ਮਾਰਨ ਤੇ ਆ ਜਾਵੇ ਤੇ ਦੁਨੀਆ ਜ਼ੋਰ ਲਾ ਲਵੇ, ਉਹਨੂੰ ਬਚਾ ਨਹੀਂ ਸਕਦੀ। ਜੇ ਪਰਮਾਤਮਾ ਨੇ ਮਾਰਨਾ ਨਾ ਜੀ, ਫਿਰ ਕੋਈ ਦੁਨੀਆ ਦੀ ਦਵਾਈ, ਕੋਈ ਦੁਆ ਫਿਰ ਕੋਈ ਕੰਮ ਨਹੀਂ ਕਰਦੇ। ਪਰ ਜੇ ਪਰਮਾਤਮਾ ਨੇ ਰੱਖਣਾ ਆ, ਇੱਥੇ ਵੱਡੇ ਵੱਡੇ ਐਕਸੀਡੈਂਟ ਹੋ ਜਾਂਦੇ ਆ, ਵੱਡੇ ਵੱਡੇ ਬਿਮਾਰੀਆਂ ਲੱਗ ਜਾਂਦੀਆਂ, ਬੰਦੇ ਫੇਰ ਵੀ ਬਚ ਜਾਂਦੇ ਆ। ਕਿਉਂ? ਕਿਉਂਕਿ ਪਰਮਾਤਮਾ ਨੇ ਰੱਖਣੇ ਸੀ।
ਮਾਲਕ ਜੀ ਕਹਿੰਦੇ ਜਦੋਂ ਪ੍ਰਮਾਤਮਾ ਨੇ ਰੱਖਣਾ ਹੈ ਫਿਰ ਕੋਈ ਮਾਰ ਨਹੀਂ ਸਕਦਾ, ਪਰ ਜਦੋਂ ਪ੍ਰਮਾਤਮਾ ਨੇ ਮਾਰਨਾ ਤੇ ਫਿਰ ਕੋਈ ਰੱਖ ਨਹੀਂ ਸਕਦਾ। ਸਤਿਗੁਰ ਕਹਿੰਦੇ ਸਾਹੇ ਲਿਖੇ ਨਾ ਚੱਲਣੀ, ਜਿਹੜਾ ਸਾਹਾ ਗੁਰੂ ਮਾਲਕ ਨੇ ਸਾਡਾ ਲਿਖ ਦਿੱਤਾ, ਜਿੰਦੂ ਕੂ ਸਮਝਾਏ। ਕਹਿੰਦੇ ਉਹ ਮੈਂ ਜਿੰਦ ਨੂੰ ਸਮਝਾਉਣਾ ਚਾਹੁੰਦਾ ਆ ਕਿ ਪ੍ਰਮਾਤਮਾ ਦਾ ਲਿਖਿਆ ਹੋਇਆ ਕਦੇ ਵੀ ਕੋਈ ਮਿਟਾ ਨਹੀਂ ਸਕਦਾ। ਕਹਿੰਦੇ ਜਿੰਦ ਵਹੁਟੀ, ਸਾਡੀ ਜਿਹੜੀ ਅੰਦਰ ਵਾਲੀ ਜਾਨ ਹੈ ਜੀ, ਇਹ ਵਹੁਟੀ ਹੈ, ਬਹੂ ਹੈ, ਲਾੜੀ ਹੈ। ਮਰਨ ਵਰ, ਜਿਹੜੀ ਬਾਹਰੋਂ ਮੌਤ ਨੇ ਆਉਣਾ ਉਹ ਲਾੜਾ, ਉਹ ਕੀ ਲਾੜਾ ਆਉਂਦਾ ਜੀ, ਆ ਕੇ ਵਹੁਟੀ ਨੂੰ ਲੈ ਜਾਂਦਾ। ਕਹਿੰਦੇ ਇਸੇ ਤਰ੍ਹਾਂ ਇੱਕ ਦਿਨ ਮੌਤ ਲਾੜਾ ਬਣ ਕੇ ਆਏਗੀ ਤੇ ਸਾਡੀ ਅੰਦਰ ਤੇ ਜਿੰਦ ਵਹੁਟੀ ਨੂੰ ਆਪਣੇ ਨਾਲ ਲੈ ਜਾਏਗੀ। ਕਹਿੰਦੇ ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਣਾਏ। ਕਹਿੰਦੇ ਯਾਦ ਰੱਖਿਓ ਇੱਕ ਦਿਨ ਅੰਦਰ ਤੇ ਜਿੰਦ ਨੇ ਨਿਕਲ ਜਾਣਾ ਤੇ ਮੌਤ ਨੇ ਲੈ ਜਾਣਾ ਆ। ਫਿਰ ਇਹ ਜਿਹੜੀ ਦੇਹ ਰਹਿ ਗਈ ਤੇ ਇਹ ਫਿਰ ਕਿਹਦੇ ਗਲ ਲੱਗ ਕੇ ਰੋਏਗੀ? ਇਹ ਤਾਂ ਮਿੱਟੀ ਆ ਨਾ ਜੀ, ਇਹਨੇ ਸ਼ਮਸ਼ਾਨ ਘਾਟ 'ਚ ਸੜ ਜਾਣਾ ਆ, ਮਿੱਟੀ 'ਚ ਸਵਾਹ ਹੋ ਜਾਣਾ। ਬੰਦੇ ਦਾ ਵਜੂਦ ਮਿੱਟੀ ਹੈ, ਪਰ ਮਾਫ ਕਰਿਓ ਮਿੱਟੀ ਵਜੂਦ ਹੋਣ ਦੇ ਬਾਵਜੂਦ ਇਹ ਪਤਾ ਨਹੀਂ ਕਿਹੜੀ ਗੱਲ ਦਾ ਹੰਕਾਰ ਕਰਦਾ। ਦੇਖੋ ਨਾ, ਕਦੇ ਜਿੰਦ ਨਿਕਲ ਗਈ ਕੀ ਰਹਿਣਾ ਇੱਥੇ? ਸਾਡੇ ਕੋਲ ਫਿਰ ਏਡੀ ਤਾਕਤ ਨਹੀਂ ਆ ਕਿ ਅਸੀਂ ਆਪਣੇ ਮੂੰਹ ਤੇ ਬੈਠੀ ਹੋਈ ਮੱਖੀ ਨੂੰ ਵੀ ਠਾਲ ਸਕੀਏ। ਤੁਸੀਂ ਕਦੇ ਨਹੀਂ ਠਾਲ ਸਕਦੇ। ਜਦੋਂ ਅੰਦਰ ਤੇ ਜਿੰਦ ਨਿਕਲ ਗਈ, ਕਿਸੇ ਨੇ ਚੱਕ ਕੇ ਫੱਟੇ ਤੇ ਪਾਉਣਾ, ਕਿਸੇ ਨੇ ਸਾਡੇ ਕੱਪੜੇ ਪਾਉਣੇ, ਕਿਸੇ ਨੇ ਸਾਨੂੰ ਨਵਾਉਣਾ ਆ, ਕਿਸੇ ਨੇ ਸਾਨੂੰ ਸ਼ਮਸ਼ਾਨ ਘਾਟ ਛੱਡ ਕੇ ਆਉਣਾ। ਜਿਹੜਾ ਬੰਦਾ ਬੈੱਡ ਉੱਤੇ ਪਏ ਹੋਏ ਵੱਟ ਦੇ ਵਿੱਚ ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ, ਫਿਰ ਉਹ ਲੱਕੜਾਂ ਤੇ ਅਗਲੇ ਪਾ ਕੇ ਆ ਜਾਂਦੇ, ਉੱਥੇ ਬੈਠਾ ਹੋਇਆ ਸੇਕ ਲੱਗਣਾ, ਅੱਗ ਲੱਗਣੀ ਆ, ਉੱਥੇ ਉਹ ਸੀ ਤੱਕ ਨਹੀਂ ਕਰਦਾ। ਕਿਉਂ? ਕਿਉਂਕਿ ਅੰਦਰੋਂ ਜਿੰਦ ਨਿਕਲ ਗਈ, ਹੁਣ ਮਿੱਟੀ ਹੋ ਗਿਆ। ਮਾਲਕ ਜੀ ਕਹਿੰਦੇ ਜਿੰਦ ਵਹੁਟੀ ਮਰਨ ਵਾਰ ਲੈ ਜਾਸੀ ਪਰਨਾਏ, ਆਪਨ ਹੱਥੀ ਜੋਲ ਕੈ ਕਹਿ ਗਲ ਲੱਗੇ ਧਾਏ। ਕਹਿੰਦੇ ਆਪਣੇ ਹੱਥੀ ਅਸੀਂ ਆਪਣੀ ਜਿੰਦ ਨੂੰ ਤੋਰਨਾ ਤੇ ਆਪਣੀ ਜਿੰਦ ਨੂੰ ਤੋਰ ਕੇ ਮੈਂ ਕਿਹਦੇ ਗਲ ਲੱਗ ਕੇ ਰੋਣਾ ਆ। ਕਹਿੰਦੇ ਬਾਲੋ ਨਿੱਕੀ ਪੁਰਸਲਾਤ, ਪੁਰਸਲਾਤ ਇੱਕ ਪੁਲ ਦਾ ਨਾਮ ਹੈ। ਕਹਿੰਦੇ ਉਹ ਬਾਲ ਤੋਂ ਵੀ ਬਰੀਕ ਹੈ, ਕੰਨੀ ਨਾ ਸੁਣੀ ਆਏ। ਤੇ ਕਹਿੰਦੇ ਯਾਦ ਰੱਖੀ ਪਰਮਾਤਮਾ ਤੈਨੂੰ ਸਮਝਾ ਰਿਹਾ, ਪਰ ਪਰਮਾਤਮਾ ਦੀ ਗੱਲ ਤੂੰ ਕੰਨਾਂ ਦੇ ਨਾਲ ਸੁਣ ਤਾਂ ਲੈਂਦਾ ਪਰ ਮੰਨਦਾ ਨਹੀਂ ਹੈ। ਹੁਣ ਸਾਰਿਆਂ ਨੂੰ ਸੰਗਤ ਜੀ ਪਤਾ ਹੈ ਕਿ ਅਸੀਂ ਮਰ ਜਾਣਾ ਹੈ, ਇੱਥੋਂ ਕੁਝ ਨਹੀਂ ਲੈ ਕੇ ਜਾਣਾ, ਪਰ ਫਿਰ ਵੀ ਸਾਡੀ ਮੈਂ ਮੈਂ ਮੁੱਕਦੀ ਨਹੀਂ ਹੈ, ਸਾਡਾ ਹੰਕਾਰ, ਸਾਡੀ ਈਗੋ ਮੁੱਕਦੀ ਨਹੀਂ ਹੈ, ਸਾਡੀ ਨਫ਼ਰਤ ਨਹੀਂ ਮੁੱਕਦੀ ਹੈ। ਇਹਦਾ ਮਤਲਬ ਇਹ ਹੈ ਕਿ ਮੈਂ ਸੁਣ ਲਿਆ ਪਰ ਮੰਨਿਆ ਨਹੀਂ ਹੈ। ਜਿਹਦੇ ਨਾਲ ਸਾਨੂੰ ਇਹ ਪੱਲਾ ਸਾਡੇ ਪੈ ਗਈ ਗੱਲ ਕਿ ਭਾਈ ਮੈਂ ਮਰ ਜਾਣਾ ਹੈ, ਮੈਂ ਰਹਿਣਾ ਨਹੀਂ ਹੈ, ਫਿਰ ਮੇਰਾ ਕੋਈ ਦੁਸ਼ਮਣ ਨਹੀਂ ਹੈ, ਮੇਰਾ ਕੋਈ ਭਾਈ ਬੇਗਾਨਾ ਨਹੀਂ ਹੈ। ਫਿਰ ਤਾਂ ਗੁਰੂ ਦੀ ਮਾਲਕ ਦੀ ਸਾਨੂੰ ਬਾਣੀ ਇਹ ਸਮਝਾਉਂਦੀ ਹੈ, ਜਦੋਂ ਬੰਦੇ ਦੀ ਅਵਸਥਾ ਉੱਚੀ ਹੋ ਗਈ, ਉਹਨੂੰ ਪਤਾ ਕਿ ਇਹ ਦੁਨੀਆ ਇੱਕ ਮੇਲੇ ਦੀ ਤਰ੍ਹਾਂ ਹੈ, ਇੱਥੇ ਮੈਂ ਪੱਕਾ ਨਹੀਂ ਰਹਿਣਾ ਆ। ਫਿਰ ਉਹ ਕਹਿੰਦਾ ਨਾ ਕੋ ਵੈਰੀ ਨਹੀਂ ਬੇਗਾਨਾ ਸਗਲ ਸੰਗ ਹਮਕੋ ਬਾਨੇ। ਹੁਣ ਮੈਨੂੰ ਪਤਾ ਮੈਂ ਛੇ ਮਹੀਨੇ ਵਾਸਤੇ ਆਇਆ ਤੇ ਛੇ ਮਹੀਨੇ ਬਾਅਦ ਮੈਂ ਚਲੇ ਜਾਣਾ, ਤੇ ਇੱਥੇ ਮੈਂ ਫਿਰ ਪਿਆਰ ਵੰਡ ਕੇ ਜਾਣਾ, ਇੱਥੇ ਮੈਂ ਕੋਈ ਮੇਰ ਤੇਰ ਕਰਨ ਨਹੀਂ ਆਇਆ, ਕਿਉਂਕਿ ਮੈਨੂੰ ਪਤਾ ਇਹ ਮੇਰੀ ਮੰਜ਼ਿਲ ਨਹੀਂ ਹੈ, ਇਹ ਮੇਰਾ ਟਿਕਾਣਾ ਹੈ।
ਸੰਸਾਰ ਸਾਡੀ ਮੰਜ਼ਿਲ ਨਹੀਂ ਹੈ, ਸੰਸਾਰ ਸਾਡਾ ਟਿਕਾਣਾ ਹੈ। ਮੰਜ਼ਿਲ ਸਾਡੀ ਕੀ ਹੈ ਜੀ? ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇ ਇਹ ਜੁਗਤ ਪਛਾਣੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ। ਪਰਮਾਤਮਾ ਦੇ ਘਰ ਪਹੁੰਚਣਾ ਇਹ ਮੇਰੀ ਮੰਜ਼ਿਲ ਹੈ, ਪਰ ਇਹ ਸੰਸਾਰ ਮੇਰਾ ਟਿਕਾਣਾ ਹੈ। ਸਤਿਗੁਰ ਕਹਿੰਦੇ ਫਰੀਦਾ ਕੀੜੀ ਪਵੰਦੀ ਖੜਾ ਨਾ ਆਪ ਮੁਹਾਏ। ਕਹਿੰਦੇ ਤੈਨੂੰ ਰੋਜ਼ ਗੁਰੂ ਆਵਾਜ਼ਾਂ ਮਾਰਦਾ, ਪਰ ਤੂੰ ਗੁਰੂ ਦੀ ਆਵਾਜ਼ ਸੁਣਦਾ ਨਹੀਂ ਹੈ। ਉਹ ਰੋਜ਼ ਲੁੱਟਿਆ ਜਾ ਰਿਹਾ, ਉਹ ਰੋਜ਼ ਠੱਗਿਆ ਜਾ ਰਿਹਾ। ਗੁਰੂ ਸਮਝਾ ਵੀ ਰਿਹਾ ਕਿ ਪੁੱਤਰ ਆਹ ਕੰਮ ਕਰ, ਆਹ ਨਾ ਕਰ, ਪੁੱਤਰ ਇਹ ਰਸਤੇ ਤੇ ਜਾ, ਆਹ ਰਸਤੇ ਤੇ ਨਾ ਜਾ, ਪੁੱਤਰ ਆਹ ਖਾ, ਆਹ ਨਾ ਖਾ, ਆਹ ਪਹਿਨ ਪੁੱਤਰ, ਆਹ ਨਾ ਪਹਿਨ। ਗੁਰੂ ਸਭ ਕੁਝ ਦੱਸਦਾ ਆ, ਪਰ ਅਸੀਂ ਗੁਰੂ ਦੀ ਗੱਲ ਉੱਤੇ ਅਮਲ ਕਰਨ ਵਾਸਤੇ ਤਿਆਰ ਨਹੀਂ ਹੈ। ਸੋ ਬਾਬਾ ਫਰੀਦ ਜੀ ਨੇ ਸਾਨੂੰ ਅੱਜ ਪਹਿਲੇ ਸ਼ਲੋਕ ਦੇ ਵਿੱਚ ਇਹ ਸਮਝਾ ਦਿੱਤਾ ਕਿ ਮੌਤ ਇੱਕ ਅਟਲ ਸਚਾਈ ਹੈ, ਮੌਤ ਕੋਲੋਂ ਕੋਈ ਵੀ ਨਹੀਂ ਬਚਿਆ, ਨਾ ਇੱਥੇ ਰਾਜਾ ਬਚਿਆ, ਨਾ ਇੱਥੇ ਭਿਖਾਰੀ ਬਚਿਆ, ਨਾ ਇੱਥੇ ਚੰਗਾ ਬਚਿਆ ਤੇ ਨਾ ਇੱਥੋਂ ਮਾੜਾ ਬਚਿਆ, ਨਾ ਇੱਥੇ ਦਾਨੀ ਬਚਿਆ ਤੇ ਨਾ ਇੱਥੇ ਚੋਰ ਬਚਿਆ। ਬੁੱਲੇ ਸ਼ਾਹ ਇੱਥੇ ਸਭ ਮੁਸਾਫਰ, ਕਿਸੇ ਨਾ ਇੱਥੇ ਰਹਿਣਾ। ਬਾਬਾ ਬੁੱਲੇ ਸ਼ਾਹ ਕਹਿੰਦਾ ਕਹਿੰਦਾ ਸਾਰੇ ਮੁਸਾਫਰ ਆ ਜੀ ਅਸੀਂ। ਬੁੱਲੇ ਸ਼ਾਹ ਸਭ ਮੁਸਾਫਰ, ਕਿਸੇ ਨਾ ਇੱਥੇ ਰਹਿਣਾ, ਆਪੋ ਆਪਣੀ ਬਾਟ ਮੁਕਾ ਕੇ ਸਭ ਨੂੰ ਤੁਰਨਾ ਪੈਣਾ। ਬਾਟ ਦਾ ਅਰਥ ਹੈ ਕੋਈ ਚਾਲੀ, ਕੋਈ ਪੰਜਾਹ, ਕੋਈ ਸੱਠ, ਕੋਈ ਸੱਤਰ, ਇਹ ਸਾਡੀ ਬਾਟ ਹੈ। ਬੁੱਲੇ ਸ਼ਾਹ ਇੱਥੇ ਸਭ ਮੁਸਾਫਰ, ਕਿਸੇ ਨਾ ਇੱਥੇ ਰਹਿਣਾ, ਆਪੋ ਆਪਣੀ ਬਾਟ ਮੁਕਾ ਕੇ ਸਭ ਨੂੰ ਤੁਰਨਾ ਪੈਣਾ। ਬੁੱਲੇ ਸ਼ਾਹ ਰੰਗ ਫਿੱਕੇ ਪੈ ਗਏ ਤੇਰੇ ਬਾਝੋਂ ਸਾਰੇ, ਤੂੰ ਤੂੰ ਕਰਕੇ ਜਿੱਤ ਗਏ ਸੀ, ਮੈਂ ਮੈਂ ਕਰਦੇ ਹਾਰੇ। ਅਸੀਂ ਮੈਂ ਮੈਂ ਕਰਕੇ ਆਪਣਾ ਜੀਵਨ ਹਾਰ ਲਿਆ, ਮੇਰੀ ਮੇਰੀ ਕਰਤੇ ਜਨਮ ਗਇਓ। ਸੋ ਗੁਰੂ ਮਾਲਕ ਜੀ ਕਹਿੰਦੇ ਜਿਸ ਪਰਮਾਤਮਾ ਨੇ ਸਾਨੂੰ ਦੁਨੀਆ 'ਚ ਭੇਜਿਆ ਉਹਨੇ ਸਾਨੂੰ ਇੱਕ ਦਿਨ ਮੌਤ ਦੇਣੀ ਹੈ, ਤੇ ਜਿਸ ਪਰਮਾਤਮਾ ਨੇ ਸਾਨੂੰ ਮੌਤ ਦੇਣੀ ਹੈ ਤੇ ਉਸ ਪਰਮਾਤਮਾ ਨੂੰ ਚੇਤੇ ਰੱਖਿਓ। ਸੋ ਗੁਰੂ ਮਾਲਕ ਜੀ ਕਿਰਪਾ ਕਰੇ ਜੀ। ਸੋ ਮੈਨੂੰ ਹੁਕਮ ਹੋਇਆ ਸੀ ਕਿ ਪੰਦਰਾਂ ਕੁ ਵੀਹ ਮਿੰਟ ਲਾਇਆ ਕਰੋ, ਕਿ ਸੱਤ ਵਜੇ ਤੱਕ ਆਪਾਂ ਸਮਾਪਤੀ ਕਰ ਦੇਣੀ ਹੈ। ਜੇ ਸੰਗਤ ਕਹੇਗੀ ਕਿ ਦੋ ਚਾਰ ਮਿੰਟ ਆਪਾਂ ਹੋਰ ਟਾਈਮ ਸੱਤ ਪੰਜ ਸੱਤ ਦਸ ਤੱਕ ਲੈ ਕੇ ਜਾ ਸਕਦੇ ਹਾਂ, ਜਿਵੇਂ ਤੁਹਾਡਾ ਹੁਕਮ ਹੋਏਗਾ ਜੀ ਉਵੇਂ ਮੈਂ ਤੁਹਾਡੇ ਜੋੜੇ ਝਾੜਾਂਗਾ, ਨਹੀਂ ਤਾਂ ਦਸ ਪੰਦਰਾਂ ਮਿੰਟ ਜਿਵੇਂ ਆਪਣੇ ਲਾਗੇ ਸੱਤ ਵਜੇ ਤੱਕ ਜੀ। ਸੋ ਇਸੇ ਤਰ੍ਹਾਂ ਆਪਾਂ ਰੋਜ਼ ਕਰਨੀ ਹੈ ਜੀ। ਸੋ ਗੁਰੂ ਮਾਲਕ ਨੇ ਤਰਸ ਕੀਤਾ, ਅੱਜ ਪਹਿਲਾ ਸ਼ਲੋਕ ਆਪਣਾ ਬਾਬਾ ਫਰੀਦ ਜੀ ਦਾ ਆਰੰਭ ਹੋ ਗਿਆ। ਹੁਣ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਹੁਣ ਇਹ ਲੜੀ ਟੁੱਟਣ ਨਾ ਦਿਓ, ਤੁਹਾਡੇ ਅੰਦਰ ਵੀ ਇੱਕ ਖਿੱਚ ਜਿਹੀ ਪੈਦਾ ਹੋਵੇ ਕਿ ਅਸੀਂ ਜਾ ਕੇ ਦੂਜਾ ਸ਼ਲੋਕ ਬਾਬਾ ਜੀ ਦਾ ਸੁਣਨਾ ਹੈ ਕਿ ਦੂਜੇ ਸ਼ਲੋਕ ਵਿੱਚ ਬਾਬਾ ਜੀ ਨੇ ਕੀ ਆਖਿਆ। ਸਤਿਗੁਰ ਦਾਤਾ ਕਿਰਪਾ ਕਰੇ। ਸਵੇਰ ਦੇ ਦੀਵਾਨਾਂ ਦੇ ਵਿੱਚ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਸ਼ਲੋਕ, ਜਿਹਨੂੰ ਆਪਾਂ ਸ਼ਲੋਕ ਮਹੱਲਾ ਨੌਵਾਂ ਤੇ ਪਿੰਡਾਂ ਦੇ ਵਿੱਚ ਭੋਗ ਦੇ ਸ਼ਲੋਕ ਆਖਿਆ ਜਾਂਦਾ ਆ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਕਹੋ ਨਾਨਕ ਹਰ ਭਜ ਮਨਾ ਜੇ ਬਿਧ ਜਲ ਕੋ ਮੀਨ। ਉਸ ਸ਼ਲੋਕਾ ਦੀ ਆਪਾਂ ਨੇ ਵਿਚਾਰ ਸਵੇਰ ਦੇ ਦੀਵਾਨਾਂ 'ਚ ਆਰੰਭ ਕੀਤੀ ਹੈ ਜੀ। ਸਵੇਰੇ ਪਹਿਲਾ ਦਿਨ ਹੈ। ਸਤਿਗੁਰ ਦਾਤਾ ਕਿਰਪਾ ਕਰੇ, ਹੋਈਆਂ ਬੇਅੰਤ ਪ੍ਰਕਾਰ ਦੇ ਭੁੱਲਾਂ ਦੀ ਖਿਮਾ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਜੋਤ ਪ੍ਰਗਟ ਹੋਏ ਜੋ ਤਿਸ ਭਾਵੈ ਸੋ। ਹਰ ਚਰਨ ਕਮਲ ਮਕਰੰਦ ਲੋਭਿਤ ਮਨੁ ਅਨਦਿਨ ਮੋਹਿ ਪਿਆਸਾ ਕਿਰਪਾ ਜਲ ਦੇਨਾ।